ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਤੇ I hope ਠੀਕ ਹੋ ਤੁਸੀਂ ਸਾਰੇ। ਤੇ ਚਲੋ ਜੀ, ਆਪਣਾ ਪ੍ਰੋਜੈਕਟ ਸ਼ੁਰੂ ਕਰਨ ਲੱਗੇ ਹਾਂ ਆਪਾਂ। ਫਿਲਹਾਲ ਆਪਣਾ ਜਿਹੜਾ ਪ੍ਰੋਜੈਕਟ ਹੈ, ਇਹ ਸਿਰਫ ਟਰਾਇਲ ਤੇ ਹੈ ਹਜੇ ਵੀ। ਚਲੋ ਆਪਣੀ ਮਸ਼ੀਨ ਨੂੰ ਬੰਦ ਪਈ ਨੂੰ ਤੁਸੀਂ ਮੰਨ ਲਓ ਵੀ ਸਾਲ ਵਾਂਗੂ ਹੋ ਗਿਆ, ਤੇ ਉਹਦੇ ਵਿੱਚ 100 ਨੁਕਸ ਪੈ ਜਾਂਦਾ, ਕੋਈ ਨੁਕਸ ਵਗੈਰਾ ਨਾ ਪੈ ਗਿਆ ਹੋਵੇ। ਤੇ ਆਪਾਂ ਜਦੋਂ ਆਂਡੇ ਰੱਖਾਂਗੇ 1500 ਜਾਂ 2000 ਜਾਂ ਦੋ ਵਾਰੀ ਕਢਾਵਾਂਗੇ, 8-800 ਲਾ ਲਓ, ਦੋ ਵਾਰੀ ਕਢਾ ਲਾਂਗੇ। ਤੇ ਜਿਹੜਾ ਬੱਚਾ ਆਪਾਂ ਤੁਹਾਨੂੰ ਦੇਣਾ, ਤੇ ਵੀ ਉਹ ਕੋਈ ਅੰਡਾ ਆਪਣਾ ਖਰਾਬ ਨਾ ਹੋ ਜੇ ਤੇ ਵਿੱਚ ਵਿੱਚ ਚਲਦੀ ਚਲਦੀ ਮਸ਼ੀਨ ਖਰਾਬ ਨਾ ਹੋ ਜੇ। ਤੇ ਫਿਲਹਾਲ ਆਪਾਂ ਇੱਕ ਵਾਰੀ ਟਰਾਇਲ ਤੇ ਲੈਂਦੇ ਹਾਂ ਉਹਨੂੰ। ਤੇ ਇਹ ਤੁਸੀਂ ਆਪਣੇ ਹੱਥ 'ਚ ਦੇਖ ਰਹੇ ਹੋਵੋਗੇ, ਇਹ ਹੈ ਥਰਮਾਮੀਟਰ ਵੀਰੇ। ਜਿਹੜਾ ਉੱਪਰਲਾ ਟੈਂਪਰੇਚਰ ਹੈ, ਇਹ ਆਪਣਾ ਟੈਂਪਰੇਚਰ ਹੈ ਵੀ ਇਸ ਟਾਈਮ ਆਪਣੀ ਆਲੇ ਦੁਆਲੇ ਟੈਂਪਰੇਚਰ ਕਿੰਨਾ। ਤੇ ਜਿਹੜੀ ਆ 56 ਨੀਚੇ ਆ ਰਹੀ ਆ, ਇਹ ਹੈਗੀ ਹਿਊਮਿਡਿਟੀ। ਤੇ ਇੱਕ ਵਾਰੀ ਦਰਸ਼ਨ ਕਰਾ ਦੇ। ਤੇ ਚਲੋ ਜੀ, ਇਹ ਆਪਣਾ ਪ੍ਰੋਜੈਕਟ, ਇਹਦੇ ਵਿੱਚ ਨਾ ਵਾਲਾ ਤੁਸੀਂ ਐਂ ਮੰਨ ਲਓ ਵੀ ਇਹਦੇ ਵਿੱਚ ਘੱਟੋ ਘੱਟ 400 500 ਆਂਡਾ ਇਹਦੇ ਵਿੱਚ 400 500 ਆ ਜਾਊਗਾ। ਜੇ ਆਪਦੇ ਹਿਸਾਬ ਨਾਲ, ਜਿਵੇਂ ਮੈਨੂੰ ਪਤਾ ਉਹਦੇ ਹਿਸਾਬ ਨਾਲ ਰੱਖਾਂਗੇ ਤਾਂ ਆਪਾਂ 1000 ਆਂਡਾ ਵਿੱਚ ਰੱਖ ਸਕਦੇ ਹਾਂ। ਉਹਦਾ ਸਿਸਟਮ ਹੁੰਦਾ ਰੱਖਣ ਦਾ ਵੀ 100 ਇੱਕ ਵਾਰੀ ਰੱਖ ਲਿਆ ਤੇ 100 ਫੇਰ ਰੱਖ ਲਿਆ, ਤੇ ਜਦੋਂ ਨਿਕਲਣ ਲੱਗ ਗਿਆ, ਬੱਚਾ ਸਟਾਰਟ ਹੋ ਗਿਆ, 100 ਫੇਰ ਰੱਖਤਾ। ਚਲੋ ਉਹ ਵੀ ਚੱਲੀ ਜਾਊਗੀ ਮਸ਼ੀਨ, ਵੀ ਆਪਾਂ ਇਹ ਨਹੀਂ ਵੇਟ ਕਰਦੇ ਵੀ 21 ਦਿਨ ਪੂਰੇ ਹੋ ਜਾਣਗੇ ਤੇ ਮਸ਼ੀਨ ਬੰਦ ਕਰ ਦਾਂਗੇ। ਇਹ ਪ੍ਰੋਪਰ ਵਰਕਿੰਗ 'ਚ ਰਹੂਗੀ 2 ਮਹੀਨੇ, ਤੇ ਆਪਾਂ ਨਾਲ ਦੀ ਨਾਲ ਵਿੱਚ ਚੱਕੀ ਜਾਣੇ ਵਿੱਚੋਂ ਤੇ ਆਂਡੇ ਰੱਖੀ ਜਾਣੇ ਆ, ਤੇ ਡੇਟ ਪਾ ਕੇ ਉੱਤੇ ਆਪਾਂ ਬੱਚਾ ਆਂਡਾ ਰੱਖਾਂਗੇ। ਤੇ ਮੈਂ ਆਪ ਵੀ ਰੱਖਣਾ 1000 ਪੀਸ। ਤੇ ਜਿਹੜੇ ਆਪਣੇ ਤੁਸੀਂ ਮੁਰਗੀਆਂ ਦੇਖੀਆਂ, ਵਧੀਆ ਸਟਰੋਂਗ, ਵਧੀਆ ਪੇਰੈਂਟਸ, ਤਕੜੇ ਪੇਰੈਂਟਸ ਆ। ਕੋਈ ਇਹਨਾਂ ਨੂੰ ਦਵਾਈ ਦੀ ਲੋੜ ਨਹੀਂ, ਬੱਚਿਆਂ ਨੂੰ ਕੁਛ ਨਹੀਂ, ਵਧੀਆ, ਕਿਉਂਕਿ ਜਿੰਨਾ ਮਾਂ ਪਿਓ ਤਕੜਾ ਹੋਊਗਾ, ਬੱਚਾ ਵੀ ਉਨਾ ਹੀ ਵਧੀਆ ਹੋਊਗਾ ਨਾ। ਤੇ ਇਹਦੇ ਤੁਹਾਨੂੰ ਚਿਕਸ ਦੇਵਾਂਗੇ RIR, black ਐਸਟਰੋਗ, ਨੂਰੀ ਤੇ ਸੀਲ ਦੇ, ਤਾਜ ਦੇ, ਤੇ ਆਪਣਾ ਹੋ ਗਏ ਆਪਣਾ ਪੈਰਟ ਦੇ। ਚਲੋ ਇਹ ਆਪਣੇ ਕੋਲ ਅਵੇਲੇਬਲ ਹੋਣਗੇ ਬੱਚੇ, ਤੇ ਇੱਕ ਅੱਧੀ ਨਸਲ ਆਪਾਂ ਹੋਰ ਵੀ ਵਿੱਚ ਐਡ ਕਰ ਸਕਦੇ ਹਾਂ। ਤੇ ਜਦੋਂ ਆਪਾਂ ਆਂਡੇ ਰੱਖਣੇ ਹੋਏ, ਆਪਾਂ ਲੌਂਗ ਵੀਡੀਓ ਬਣਾਵਾਂਗੇ, ਆਪਾਂ ਤੁਹਾਨੂੰ ਦੱਸਾਂਗੇ। ਇੱਕ ਵਾਰੀ ਤੁਹਾਨੂੰ ਮਸ਼ੀਨ ਦਾ ਜਿਹੜਾ ਆਪਾਂ ਟਰਾਇਲ ਤੇ ਲੈਣਾ, ਇੱਕ ਵਾਰੀ ਉਹ ਦੱਸ ਦਿੰਦੇ ਆ ਨਾ ਵੀ। ਤੁਸੀਂ ਆਹ ਦੇਖੋਗੇ, ਇੱਥੇ ਇਹਦਾ ਆਟੋ ਕੱਟ ਲੱਗਿਆ ਹੋਇਆ ਹੈਗਾ। ਤੇ ਆਟੋ ਕੱਟ ਕੀ ਕਰਦਾ ਇਹ? ਇੱਕੋ ਜਿਵੇਂ ਮੁਰਗੀ ਟੈਂਪਰੇਚਰ ਦੇ ਕੇ ਰੱਖਦੀ ਹੈ, ਸੇਕ ਬਣਾ ਕੇ ਰੱਖਦੀ ਹੈ ਅੰਡਿਆਂ ਤੇ, ਉਹ ਕੰਮ ਇਹਦਾ ਇੱਕੋ ਜਿਹਾ ਸੇਕ ਬਣਾ ਕੇ ਰੱਖੂਗਾ। ਤੇ ਇਹ ਇਹਦੀ ਸਪਲਾਈ ਆ 220 ਵੋਲਟ ਦੀ ਹੈ ਨਾ। ਤੇ ਇਹਦੇ ਵਿੱਚ ਹੁਣ ਦੇਖੋ ਆਪਣੇ ਦੋ ਪੱਖੇ ਲੱਗੇ ਹੋਏ ਆ ਤੇ ਦੋ ਬਲਬ ਲੱਗੇ ਹੋਏ ਆ। ਦੋ ਬਲਬ ਐਂ ਲਾਏ ਆ ਵੀ ਇੱਕ ਬਲਬ ਜੇ ਰਾਤ ਨੂੰ ਕਦੇ ਝੜ ਵੀ ਗਿਆ ਜਾਂ ਖਰਾਬ ਵੀ ਹੋ ਗਿਆ, ਤੇ ਇੱਕ ਬਲਬ ਆਪਦਾ ਟੈਂਪਰੇਚਰ ਚੰਗੀ ਤਰ੍ਹਾਂ ਬਣਾਈ ਜਾਊਗਾ।
ਤੇ ਚਲੋ, ਇਹ ਆਪਣੇ ਕੋਲੇ ਸਾਰਾ ਤਾਣਾ ਬਾਣਾ ਪਿਆ। ਆਪਾਂ ਇਹਦੇ ਵਿੱਚ ਹੁਣ 20 ਕੁ ਆਂਡੇ ਰੱਖਣੇ ਆ, ਜਿਹੜੇ ਟਰਾਇਲ ਤੇ ਰੱਖਣੇ ਆ, ਵੀ ਆਪਣੀ ਮਸ਼ੀਨ ਪ੍ਰੋਪਰ ਵਰਕਿੰਗ 'ਚ ਆ। ਆਪਾਂ 16-17 ਦਿਨ ਅੰਡਿਆਂ ਨੂੰ ਹਿਲਾਵਾਂਗੇ, ਉਸ ਤੋਂ ਬਾਅਦ ਉਹਨਾਂ ਨੂੰ ਦੇਖਾਂਗੇ ਵਿੱਚ ਬੱਚਾ 17 ਦਿਨਾਂ ਤੋਂ ਬਾਅਦ ਵੀ ਬਣ ਰਿਹਾ ਜਾਂ ਹਿੱਲ ਰਿਹਾ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਉਣ ਵਾਲੀਆਂ ਵੀਡੀਓ ਆਪਣੀਆਂ ਇਹ ਤੇ ਹੋਣਗੀਆਂ ਤੇ ਮੁਰਗੀਆਂ ਤੇ ਆਪਣੀਆਂ ਚੱਲਦੀਆਂ, ਹਨਾ। ਤੇ ਲੋ, ਹੁਣ ਤੁਹਾਡੇ ਸਾਹਮਣੇ ਹੁਣ ਆਪਾਂ ਇੱਕ ਵਾਰੀ ਇਹਨੂੰ ਔਨ ਕਰਨ ਲੱਗੇ ਆ। ਤੇ ਲਓ ਜੀ, ਸਿਸਟਮ ਆਪਣਾ ਚੱਲ ਪਿਆ ਇਹ। ਤੇ ਹੁਣ ਬਾਹਲਾ ਫਰਕ ਨਹੀਂ, ਦੇਖੋ 22 ਦਾ ਟੈਂਪਰੇਚਰ ਇਹ ਦਿਖਾਈ ਜਾਂਦਾ ਕਿਉਂਕਿ ਉਹਨੂੰ ਮੈਂ ਹਿਲਾਈ ਜਾਂਦਾ। ਤੇ ਇਹ ਮਸ਼ੀਨ ਆਪਣੀ ਇੱਕ ਜਗ੍ਹਾ ਪਈ ਆ, ਇਹਦੇ ਵਿੱਚ ਟੈਂਪਰੇਚਰ ਜਿਹੜਾ ਇਸ ਟਾਈਮ ਬਾਹਰ ਦਾ ਹੈਗਾ 19 ਆ। ਤੇ ਇੱਕ ਅੱਧੇ ਡਿਗਰੀ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਮਸ਼ੀਨ ਨੂੰ, ਕਿਉਂਕਿ ਮੁਰਗੀ ਵੀ ਵਿੱਚੋਂ ਕਈ ਵਾਰੀ ਉੱਠੀ ਖੜਦੀ ਆ, ਹਨਾ। ਤੇ ਇਹਦੇ ਵਿੱਚ ਹੁਣ ਚਲੋ ਆਪਾਂ ਹੁਣ ਤੁਸੀਂ ਟੈਂਪਰੇਚਰ ਚੈੱਕ ਕਰ ਲਿਓ, ਦੇਖੋ 19 ਦਾ ਟੈਂਪਰੇਚਰ ਆ, ਐਂ ਪਈ ਰਹੂ ਤਾਂ ਇਹ 19 ਤੇ ਰਹੂਗਾ। ਤੇ ਹੁਣ ਆਪਾਂ ਇਹਦੇ ਤੋਂ ਮੁਰਗੀ ਦਾ ਕੰਮ ਲੈਂਦੇ ਆ ਵੀ ਮੁਰਗੀ ਆਪਦੇ ਆਂਡਿਆਂ ਉੱਤੇ ਕਿਵੇਂ ਬਹਿੰਦੀ ਆ ਤੇ 21 ਦਿਨਾਂ ਬਾਅਦ ਚ ਕਿਵੇਂ ਬੱਚਾ ਨਿਕਲਦਾ, ਸਾਰਾ ਉਹੀ ਸਿਸਟਮ ਹੈ ਇਹ। ਇਹ ਆਪਾਂ ਇਹਦੇ ਵਿੱਚ ਲਟਕਾ ਕੇ ਰੱਖਾਂਗੇ ਤਾਂ ਕਿ ਆਪਣਾ ਵੀ ਕਈ ਵਾਰੀ ਇਹ ਆਟੋ ਕੱਟ ਖਰਾਬ ਹੋ ਜੇ ਤਾਂ ਆਪਾਂ ਨੂੰ ਟੈਂਪਰੇਚਰ ਦਾ ਪਤਾ ਲੱਗਦਾ ਰਹੇ। ਲਓ ਜੀ, ਤੁਹਾਡੇ ਸਾਹਮਣੇ ਹੁਣ ਆਪਾਂ ਇਹਨੂੰ ਚਾਲੂ ਕਰਨ ਲੱਗੇ ਆ। ਲਓ ਜੀ, ਇੱਕ ਬੱਲਬ ਚੜਾਤਾ ਇਹ ਤੇ, ਤੇ ਲਓ ਜੀ, ਦੂਜਾ ਬੱਲਬ ਵੀ ਚੜ੍ਹ ਗਿਆ। ਦੇਖੋ, ਦੋਨੇ ਪੱਖੇ ਫੈਨ ਕੰਮ ਕਰੀ ਜਾਂਦੇ ਆ। ਇਹਨਾਂ ਦਾ ਕੀ ਕੰਮ ਆ? ਇੱਕ ਹਵਾ ਇੱਧਰ ਨੂੰ ਮਾਰਦਾ, ਸਾਰੇ ਪਾਸੇ ਆਂਡਿਆਂ ਤੇ ਘੁਮਾਉਂਦਾ ਗਰਮ ਹਵਾ, ਤੇ ਦੂਸਰਾ ਇੱਧਰ ਨੂੰ ਮਾਰਦਾ। ਇਹ ਐਂਟੀ ਕਲੋਕਵਾਈਜ਼ ਇਹ ਸਾਰੀ ਐਂ ਗਰਮ ਹਵਾ ਸਾਰੇ ਅੰਡਿਆਂ ਤੇ ਇੱਕੋ ਜਿਹਾ ਟੈਂਪਰੇਚਰ ਰੱਖਦੀ ਆ। ਤੇ ਹੁਣ ਇਹਦੇ ਵਿੱਚ ਹਿਊਮਿਡਿਟੀ ਵਾਸਤੇ ਆਪਾਂ ਕੀ ਕਰਨਾ? ਹਿਊਮਿਡਿਟੀ ਵਾਸਤੇ ਆਪਾਂ ਇਹਦੇ ਵਿੱਚ ਇੱਕ ਪਾਣੀ ਰੱਖਾਂਗੇ। ਲੋ, ਸੈਂਟਰ ਦੇ ਵਿੱਚ ਇਹ ਪਾਣੀ ਰੱਖਤਾ ਤੇ ਵੀ ਅੰਦਰ ਇਹਦੇ ਵਿੱਚ ਹਿਊਮਿਡਿਟੀ ਬਣੀ ਰਹੇ। ਹਿਊਮਿਡਿਟੀ ਦਾ ਕੀ ਕੰਮ ਆ ਵੀ 17 ਦਿਨਾਂ ਬਾਅਦ ਜਦੋਂ ਬੱਚੇ ਨੇ ਬਾਹਰ ਨਿਕਲਣਾ ਹੁੰਦਾ, ਹਿਊਮਿਡਿਟੀ ਉਹਨੂੰ ਬਾਹਰ ਨਿਕਲਣ ਦੇ ਵਿੱਚ ਸਹਾਇਕ ਹੁੰਦੀ ਹੈਗੀ। ਹਿਊਮਿਡਿਟੀ ਨਾਲ ਜਿਹੜਾ ਉੱਪਰਲਾ ਭਾਗ ਹੁੰਦਾ ਅੰਡੇ ਦਾ, ਉਹ ਨਰਮ ਹੋ ਜਾਂਦਾ ਤੇ ਬੱਚਾ ਸੌਖਾ ਬਾਹਰ ਨਿਕਲ ਆਉਂਦਾ, ਹਨਾ। ਤੇ ਚਲੋ, ਇੱਕ ਪਾਸੇ ਆਪਾਂ ਟਰਾਇਲ ਤੇ ਆਪਣਾ ਇਹ ਕੰਮ। ਹੁਣ ਬੱਲਬ ਚਾਲੂ ਕਰਿਆ, ਦੇਖੋ 20 ਦਾ ਹੋ ਗਿਆ ਟੈਂਪਰੇਚਰ। ਤੇ ਜਿਵੇਂ ਜਿਵੇਂ ਜਦੋਂ ਆਪਾਂ ਇਹਤੇ ਢੱਕਣ ਲਾ ਦਾਂਗੇ, ਆਪਾਂ ਮਸ਼ੀਨ ਇਹ ਸੈੱਟ ਕਰੀ ਆ, I think 37.37 ਤੇ ਕਰੀ ਹੋਈ ਆ, 37 ਦੀ ਰੱਖੂ ਟੈਂਪਰੇਚਰ, ਇਹ ਨਾ ਵਧਣ ਦੇਊ ਨਾ ਘਟਣ ਦੇਊ। ਤੇ ਚਲੋ ਹੁਣ ਆਪਾਂ ਇਹਦੇ ਵਿੱਚ ਸਿਰਫ ਇੱਕ ਵਾਰ ਆਪਾਂ 9 ਆਂਡੇ ਅੱਜ ਰੱਖਦੇ ਹਾਂ। ਚਲੋ ਇਹ ਵੀਡੀਓ ਵਾਸਤੇ ਰੱਖੇ ਆ। ਇਹ ਤੋਂ ਆਪਾਂ ਕੀ ਇਹਦੇ ਉੱਤੇ ਆਪਾਂ ਇੱਕ ਤਾਂ ਨੰਬਰ ਲਿਖਾਂਗੇ, ਇੱਕ ਇਹਦੇ ਉੱਤੇ ਆਪਾਂ ਮਾਰਕਰ ਨਾਲ ਕਾਂਟੀ ਲਾਵਾਂਗੇ। ਲਓ ਜੀ, ਇਹਦੇ ਵਿੱਚ ਆਂਡੇ ਰੱਖਤੇ। ਇਹਦੇ ਵਿੱਚ ਆਪਾਂ ਆਂਡੇ ਦਾ ਇੱਕ ਭਾਗ ਲੈ ਲੈਣਾ, ਜਿਹਦੇ ਉੱਪਰ ਆਪਾਂ ਇੱਦਾਂ ਡਰਾਅ ਕਰਨਾ।
ਲਓ ਜੀ, ਮਾਰਕ ਲਾਤੇ ਆਪਾਂ। ਹਾਂ, ਹੁਣ ਇਹਨਾਂ ਦਾ ਕੀ ਕੰਮ ਹੈ? ਇਹ ਮਾਰਕ ਦਾ ਕੰਮ ਦੇਖੋ ਇਹ ਹੈਗਾ ਵੀ ਆਪਾਂ ਡੇਲੀ ਅਪ ਡਾਊਨ ਕਰਨਾ, ਵੀ ਇੱਕ ਟਾਈਮ ਇਹ ਭਾਗ ਉੱਪਰ ਹੋਣਾ ਚਾਹੀਦਾ, ਕਿਉਂਕਿ ਹਿਲਾਉਣ ਵਾਲਾ ਤਰੀਕਾ ਆਪਣੇ ਕੋਲ ਹੈ ਨਹੀਂ, ਹਨਾ? ਤੇ ਨਹੀਂ ਤਾਂ ਹਿਲਾਉਣ ਵਾਲਾ ਆਟੋਮੈਟਿਕ ਵੀ ਲੱਗ ਜਾਂਦਾ, ਪਰ ਮਹਿੰਗਾ ਪੈਂਦਾ ਥੋੜ੍ਹਾ ਜਿਹਾ ਉਹ। ਤੇ ਇੱਕ ਵਾਰੀ ਆਪਾਂ ਇੱਦਾਂ ਸੇਕ ਦੇਣਾ ਇਹਨੂੰ, ਇੱਕ ਵਾਰੀ ਇੱਦਾਂ ਦੇਣਾ ਵੀ ਪ੍ਰੋਪਰ 24 ਘੰਟਿਆਂ 'ਚ ਵੀ ਟਾਈਮ ਬਦਲਦਾ ਰਹੇ, ਵੀ ਦੋਨੇ ਪਾਸੇ ਇੱਕੋ ਜਿਹਾ ਸੇਕ ਲੱਗੇ, ਹਨਾ? ਚਲੋ ਇਹ ਸਿਸਟਮ ਕਰਨਾ ਸੀਗਾ ਇੱਕ। ਚਲੋ ਇਹਦੇ ਵਿੱਚ ਅੰਡੇ ਆਪਾਂ, ਵੈਸੇ ਤੁਸੀਂ ਆਖੋਗੇ ਮਸ਼ੀਨ ਐਡੀ ਹੈ, ਆਪਾਂ ਥੋੜ੍ਹੇ ਰੱਖੇ ਆ, ਕਿਉਂਕਿ ਆਪਣਾ ਕੰਮ ਸਿਰਫ ਇਹ ਟਰਾਇਲ ਤੇ ਆ। ਤੇ ਬਾਕੀ ਤੁਸੀਂ ਟੈਂਪਰੇਚਰ ਚੈੱਕ ਕਰ ਸਕਦੇ ਹੋ, ਅਪ ਹੋ ਰਿਹਾ, ਇਹਦੇ ਵਿੱਚ 25 ਦਾ ਹੋ ਗਿਆ ਤੇ ਇੱਥੇ ਤੁਸੀਂ ਚੈੱਕ ਕਰੋਗੇ 21 ਦਾ। ਤੇ ਉਹ ਅੰਦਰ ਬਲਬ ਚੱਲੀ ਜਾਂਦੇ ਆ, ਬਾਹਰ ਦਾ ਫਰਕ ਆ। ਆਪਾਂ ਨੂੰ ਜਦੋਂ ਬੰਦ ਕਰਾਂਗੇ ਤਾਂ ਟੈਂਪਰੇਚਰ ਜਮਾ ਸੈੱਟ ਹੋ ਜਾਊਗਾ, ਹਾਂ, 37 ਦਾ। ਤੇ ਐਡਾ ਕੁ ਸਿਸਟਮ ਆ ਆਪਣਾ ਇਹ। ਆਪਾਂ ਹਜੇ ਤੁਸੀਂ ਐਂ ਮੰਨ ਲਓ ਵੀ 10 ਕੁ ਫਰਵਰੀ ਨੂੰ ਆਪਾਂ ਇਹ ਮਸ਼ੀਨ ਚਾਲੂ ਕਰਾਂਗੇ, ਜਿਹਦੇ ਵਿੱਚ ਆਪਾਂ ਉਦੋਂ 400-500 ਆਂਡਾ ਰੱਖਾਂਗੇ। ਇੱਕ ਵਾਰੀ ਇਹ ਟਰਾਇਲ ਤੇ ਆ ਵੀ ਕਿੰਨੇ ਨਿਕਲਦੇ ਆ ਤੇ ਵੀ ਮਸ਼ੀਨ ਆਪਣੀ ਓਕੇ ਵਰਕਿੰਗ 'ਚ ਹੈ। ਤੇ ਹੁਣ ਆਪਾਂ ਕੀ ਕਰਨਾ, ਇੱਕ ਪੇਜ ਲੈ ਲੈਣਾ। ਚਲੋ ਇੱਕ ਵਾਰੀ ਆਪਾਂ ਇਹਨੂੰ ਬੰਦ ਕਰ ਦਈਏ ਤੇ ਢੱਕਣ ਲਾ ਦਈਏ ਆਪਾਂ। ਤੇ ਚਲੋ ਇਹ ਮਸ਼ੀਨ ਇੱਦਾਂ ਕਵਰ ਹੋ ਜਾਂਦੀ ਹੈ, ਦੇਖੋ। ਲਓ, ਜਦੋਂ ਆਪਾਂ ਇਹ ਬੰਦ ਕਰਤਾ ਢੱਕਣ, ਆਟੋਮੈਟਿਕ ਹੀ ਅੰਦਰਲਾ ਟੈਂਪਰੇਚਰ ਅਪ ਹੋਣ ਲੱਗ ਜੂਗਾ। ਤੇ ਆਟੋ ਕੱਟ ਤੁਹਾਨੂੰ ਦਿਖਾਵਾਂਗੇ, ਆਟੋ ਕੱਟ ਕਰਦਾ ਹੋਇਆ। ਸ਼ੀਸ਼ਾ ਇਹਦੇ ਵਿੱਚ ਲਾਇਆ ਹੋਇਆ ਹੈਗਾ ਵੀ ਅੰਦਰ ਦਿਖਦਾ ਰਵੇ, ਵੀ ਆਂਡੇ ਪ੍ਰੋਪਰ ਜਾਂ ਚੂਚਾ ਨਿਕਲਦਾ ਜਦੋਂ ਉਦੋਂ ਦੀਂਹਦਾ ਰਵੇ, ਹਨਾ। ਹੁਣ ਆਪਾਂ ਕੀ ਕਰਨਾ, ਪੇਜ ਲੈ ਲੈਣਾ ਇੱਕ, ਇਹ 'ਤੇ 21 ਦਿਨਾਂ ਦਾ ਸ਼ਡਿਊਲ ਬਣਾਉਣਾ, ਡੇਲੀ ਟਿੱਕ ਕਰਦੇ ਕਰਾਂ, ਜਦੋਂ 24 ਘੰਟੇ ਹੋ ਜਾਇਆ ਕਰਨਗੇ ਤੇ ਜਿੱਦੇ 21 ਦਿਨ ਪੂਰੇ ਹੋ ਗਏ ਆਪਾਂ ਨੂੰ ਪਤਾ ਲੱਗ ਜੂਗਾ। ਤੇ ਇੰਨਾ ਕੁ ਕੰਮ ਸੀਗਾ ਆਪਣਾ ਇਹ। ਇੱਕ ਵਾਰੀ ਹੁਣ ਜਦੋਂ ਇਹ ਆਟੋ ਕੱਟ ਕਰਿਆ, ਤੁਸੀਂ ਆਪੇ ਚੈੱਕ ਕਰ ਲਿਓ। ਟੈਂਪਰੇਚਰ ਦੇਖੋ ਅਪ ਹੋਈ ਜਾਂਦਾ ਹੈਗਾ। ਤੇ ਜਦੋਂ ਇਹ 37 ਤੇ ਵਗ ਗਿਆ ਤਾਂ ਦੋਨੇ ਬਲਬ ਆਪਣੇ ਜਿਹੜੇ ਬੰਦ ਹੋ ਜਾਣਗੇ। ਜਦੋਂ ਅੰਦਰਲਾ ਟੈਂਪਰੇਚਰ ਘਟਣ ਲੱਗਿਆ ਤੇ ਬਲਬ ਆਟੋ ਆਪੇ ਵੱਜ ਜਾਣਗੇ। ਹੁਣ ਚਲੋ ਮੈਂ ਸ਼ਡਿਊਲ ਬਣਾਉਣਾ, ਤੁਸੀਂ ਇੱਕ ਵਾਰੀ ਆਪਣੀ ਮਸ਼ੀਨ ਦੇਖ ਲਓ ਚਾਰੇ ਪਾਸੋਂ ਕਿਹੋ ਜਿਹੀ ਲੱਗਦੀ ਆ। ਤੇ ਐਡੀ ਕੁ ਮਸ਼ੀਨ ਇਹ ਹੈਗੀ ਆ ਬਾਈ ਵੀ ਜਿਹਦੇ ਵਿੱਚ ਤੁਸੀਂ ਇਹਦੇ ਵਿੱਚ 2000 ਬੱਚਾ ਵੀ ਕਢਾ ਸਕਦੇ ਹੋ, ਪਰ ਉਹ ਤੁਸੀਂ ਮੈਨੇਜਮੈਂਟ ਬਣਾਉਣੀ ਪਊ ਤੁਹਾਨੂੰ ਵੀ ਕਿੱਦਾਂ ਨਿਕਲਣਾ। ਇਕੱਠਾ 2000 ਅੰਡਾ ਇਹਦੇ ਵਿੱਚ ਟਿਕਦਾ ਨਹੀਂ, ਇਹਦੇ ਵਿੱਚ 400 ਅੰਡਾ ਇੱਕ ਵਾਰੀ ਟਿਕ ਜੂਗਾ, ਪਰ ਉਹ ਸ਼ਡਿਊਲ ਬਣਾਉਣਾ ਪਊ ਤੁਹਾਨੂੰ ਵੀ 150 ਅੰਡਾ ਇੱਕ ਵਾਰੀ ਰੱਖ ਲਿਆ, 150 15 ਕੁ ਦਿਨਾਂ ਬਾਅਦ ਰੱਖਤਾ, ਉਹ ਨਿਕਲਿਆ ਏ, ਦੂਜਿਆਂ ਦੇ ਦਿਨ ਚੱਲ ਪਏ। ਉਹ ਤੁਹਾਨੂੰ ਬਣਾਉਣਾ ਪਊ ਉਹ ਸਿਸਟਮ। ਬਾਕੀ ਤੁਹਾਨੂੰ ਬੱਚੇ ਆਪਾਂ ਦੇਣੇ ਆ। ਇੱਕ ਦਿਨ ਦਾ ਬੱਚਾ ਆਪਣਾ 45 ਤੋਂ ਲੈ ਕੇ 50 ਰੁਪਈਆਂ ਦੇ ਵਿੱਚ ਹੋਊਗਾ ਤੇ ਜਿਹੜਾ ਸੀਲ ਦਾ ਹੋਊਗਾ ਉਹ 10 ਕੁ 15 ਕੁ ਰੁਪਏ ਮਹਿੰਗਾ ਹੋਊਗਾ। RIR black Australorp ਦਾ 45 ਤੋਂ ਲੈ ਕੇ 50 ਰੁਪਏ ਦੇ ਵਿੱਚ ਵਿੱਚ ਤੁਹਾਨੂੰ ਬੱਚਾ ਮਿਲ ਜੂਗਾ ਇੱਕ ਦਿਨ ਦਾ। ਉਸ ਤੋਂ ਬਾਅਦ ਜੇ ਮਹਿੰਗਾ ਮੈਨੂੰ ਉਹਦੀ ਬਰੂਡਿੰਗ ਕਰਨੀ ਪੈ ਗਈ, ਉਹਦਾ ਖਰਚਾ ਪੈ ਗਿਆ, ਤਾਂ ਉਹ ਆਪਾਂ ਤੁਹਾਡੇ ਨਾਲ ਉਹੋ ਜਿਹੀ ਗੱਲ ਕਰ ਲਾਂਗੇ। ਤੇ ਬਾਕੀ ਇਹ ਆਪਣੀ ਮਸ਼ੀਨ ਆ। ਆਪਾਂ ਇਹ ਕੰਮ ਪੰਜ ਮੁਰਗੀਆਂ ਤੋਂ ਸ਼ੁਰੂ ਕਰਿਆ ਸੀ ਤੇ ਅੱਜ ਆਪਣੇ ਕੋਲੇ ਸੁੱਖ ਨਾਲ 150, 175 ਮੁਰਗੀ ਆ, ਜਿਹਦੇ ਵਿੱਚੋਂ ਆਪਣੇ 60 65 ਮੁਰਗੇ ਸੀਗੇ ਤੇ ਆਪਣੇ ਕੋਲ 9 ਮੁਰਗੇ ਰਹਿ ਗਏ। ਤੁਸੀਂ ਐਂ ਮੰਨ ਲਓ ਵੀ 7-8 ਮਹੀਨੇ ਦੀ ਮਿਹਨਤ ਤੇ 1000 ਰੁਪਏ ਦਾ ਪੀਸ ਵੇਚਿਆ, ਜੇ 50 ਵੀ ਵੇਚਤੇ ਤੇ 50,000 ਦੇ ਹੋ ਗਏ। ਇੰਨਾ ਖਰਚਾ ਮੁਰਗੀਆਂ ਤੇ ਹੋਇਆ ਨਹੀਂ। ਤੇ ਬਾਕੀ ਚਲੋ ਆਂਡਾ ਆਪਣਾ ਡੇਲੀ ਦਾ, ਰੱਬ ਦੀ ਕਿਰਪਾ, ਮਹਾਰਾਜ ਤੁਹਾਡਾ ਪਿਆਰ ਹੈਗਾ, ਆਪਣਾ ਖੜਦਾ ਨਹੀਂ, ਵਿਕੀ ਜਾਂਦਾ, ਐਡਵਾਂਸ ਬੁਕਿੰਗ ਤੇ ਚੱਲਦਾ। ਵਧੀਆ ਕੰਮ ਹੈ, ਸੱਚੇ ਮਨ ਨਾਲ ਕਰਾਂਗੇ ਜੀ। ਤੇ ਜੇ ਤੁਸੀਂ ਆਖੋਗੇ ਵੀ ਅਸੀਂ ਮੁਰਗੀਆਂ ਨੂੰ ਉੱਤੇ ਬਿਠਾ ਬਿਠਾ ਤੇ ਵਧਾ ਲਾਂਗੇ, ਉਹ ਕੰਮ ਬਈ ਭੈੜਾ। ਦੇਖੋ, ਇੱਕ ਮੁਰਗੀ ਥੱਲੇ 15 ਕੁ ਆਂਡੇ ਡਿੱਗਦੇ ਆ, ਹਨਾ? ਤੁਸੀਂ ਧਰ ਵੀ ਲਓਗੇ ਤਾਂ 10 ਮੁਰਗੀਆਂ ਲੈ ਲਈਆਂ, 15 15 ਆਂਡੇ ਧਰਤੇ, ਬੱਚੇ ਤਾਂ ਬਹੁਤ ਨਿਕਲ ਆਉਣਗੇ, ਪਰ 15 ਮੁਰਗੀਆਂ ਨੂੰ ਤੁਸੀਂ ਅਲੱਗ-ਅਲੱਗ ਖੁੱਡੇ 'ਚ ਰੱਖਣਾ ਪਊਗਾ ਜਿੰਨਾ ਚਿਰ ਬੱਚੇ 1.5 ਮਹੀਨੇ ਦੇ ਨਹੀਂ ਹੁੰਦੇ, ਹਨਾ? ਓਨਾ ਚਿਰ ਇੰਨਾ ਮੈਨੇਜਮੈਂਟ ਕਰਨੀ ਬਹੁਤ ਔਖੀ ਆ। ਉਹ ਤੋਂ ਸੌਖਾ ਤਰੀਕਾ ਇਹ ਆ, ਕੋਈ ਬਾਹਲਾ ਮਹਿੰਗਾ ਸਿਸਟਮ ਇਹ 2500 ਰੁਪਏ ਦੀ 100 ਆਂਡੇ ਵਾਲੀ ਬਣ ਜਾਂਦੀ ਆ। ਉਹ 'ਚ ਤੁਸੀਂ 20 ਰੱਖੋ, 100 ਰੱਖੋ, ਤੁਹਾਡੀ ਇੱਛਾ। ਤੇ ਬਾਕੀ ਵੱਡੀ ਲਓਗੇ ਉਹਦਾ ਰੇਟ ਅਲੱਗ ਹੈ, ਹਨਾ? ਤੇ ਵਧੀਆ ਘਰ ਵਿੱਚ ਤਿਆਰ ਮਸ਼ੀਨ ਰਾਹੀਂ ਚੂਚਿਆਂ ਤੋਂ, ਦੇਸੀ ਅੰਡਿਆਂ ਤੋਂ ਚੂਚੇ, ਵਧੀਆ ਬਿਜ਼ਨਸ ਬਣ ਸਕਦਾ ਜੇ ਤੁਸੀਂ ਅਪ ਕਰੋ ਇਹਨੂੰ ਸਹੀ ਤਰੀਕੇ ਨਾਲ, ਚੰਗੀ ਮਿਹਨਤ ਚੰਗੇ ਮਨ ਨਾਲ ਕਰੋਗੇ। ਤੇ ਲਓ ਹੁਣ ਇੱਕ ਵਾਰੀ ਚੈੱਕ ਕਰ ਲਓ, ਟੈਂਪਰੇਚਰ 37 ਤੇ ਵਗ ਗਿਆ। ਤੇ ਹੁਣ ਇਹ ਬੱਲਬ ਆਪੇ ਆਟੋਮੈਟਿਕਲ ਬੰਦ ਹੋ ਜਾਣਗੇ। ਆਪਣਾ ਪਹਿਲਾਂ 15 17 ਦਿਨ ਇਹੀ ਕੰਮ ਹੈ, ਕੁਛ ਨਹੀਂ ਕਰਨਾ, ਆਪੇ ਚੱਲੀ ਜਾਣੀ ਹੈ ਇਹ। ਇਨਵੈਟਰ ਤੇ, ਸੱਚ ਦੱਸਣਾ ਭੁੱਲ ਗਿਆ, ਇਨਵੈਟਰ ਤੇ ਸਪਲਾਈ ਹੋਣੀ ਚਾਹੀਦੀ ਹੈ ਤੁਹਾਡੀ। ਮੈਂ ਡਾਇਰੈਕਟ ਇਨਵੈਟਰ 'ਚ ਲਾ ਰੱਖੀ ਹੈ ਤੇ ਤੁਸੀਂ ਪਲੱਗ 'ਚ ਲਾ ਸਕਦੇ ਹੋ। ਫਿਰ ਲਾਈਟ ਜਾਊਗੀ ਤਾਂ ਇਨਵੈਟਰ ਤੇ ਓਨਾ ਚਿਰ ਚੱਲੀ ਜਾਊਗੀ, ਬਾਹਲਾ ਕੱਟ ਲੱਗਦਾ ਨਹੀਂ ਹੁੰਦਾ, ਕੋਈ ਘੰਟੇ 2 ਘੰਟੇ ਦਾ ਲੱਗਦਾ, ਇੰਨਾ ਚਿਰ ਇਨਵੈਟਰ ਕੱਢ ਦਿੰਦਾ। ਦੇਖੋ ਸਾਰੇ ਬੱਲਬ ਬੰਦ ਹੋ ਗਏ, ਸਿਰਫ ਪੱਖੇ ਚੱਲੀ ਜਾਂਦੇ ਆ। ਇੱਕੋ ਟੈਂਪਰੇਚਰ ਹੈ ਜਿਹੜਾ ਵਿੱਚ ਘੁੰਮੀ ਜਾਊਗਾ। ਦੇਖੋ ਜਿਹਦੇ ਨਾਲ ਬੱਚੇ ਨਿਕਲਣਗੇ। ਹੁਣ ਇਹਨਾਂ ਦਾ ਬਸ ਇਹ ਤੁਸੀਂ ਐਂ ਮਤਲਬ ਆਪਣੇ ਕੋਲ 3 ਮਹੀਨੇ ਇਹ ਐਂ ਚੱਲੀ ਜਾਊ, ਐਂ ਚੱਲੀ ਜਾਊ। ਬਾਕੀ ਰੱਬ ਦਾ ਹੱਥ ਹੋਵੇ ਮਹਾਰਾਜ ਦਾ ਉੱਤੇ, ਕੁਛ ਹੋਵੇ ਨਾ ਇਹਨੂੰ। ਬਾਕੀ ਸਹੀ ਆ, ਪਿਛਲੇ ਮੈਂ ਵਰਤਿਆ ਹੋਇਆ ਪੰਜ ਮੁਰਗੀਆਂ ਤੋਂ 150 ਕਰ ਲਵਾਂ ਤੇ ਐਤਕੀ ਆਪਾਂ 100 ਮੁਰਗੀ ਤੋਂ ਰੱਬ ਸੁੱਖ ਰੱਖ ਕੇ 2000 ਕਰਕੇ ਦਿਖਾਵਾਂਗੇ ਤੁਹਾਨੂੰ ਤੇ ਬਾਕੀ ਤੁਹਾਨੂੰ ਵੀ ਬੱਚੇ ਦੇਵਾਂਗੇ। ਤੇ ਚਲੋ ਇਹ ਸੀ ਵੀਡੀਓ ਆਪਣੀ ਮਿਨੀ ਹੈਚਰੀ ਦੀ, ਘਰ ਵਿੱਚ ਤਿਆਰ ਸੌਖੇ ਜਿਹੇ ਤਰੀਕੇ ਨਾਲ ਦੇਸੀ ਮੁਰਗੀ ਆਪਣੀ।
ਜਿਹੜੀ ਲਾਈਟ ਤੇ ਚੱਲਦੀ ਹੈ ਤੇ ਪ੍ਰੋਪਰ ਤੁਹਾਨੂੰ ਬੱਚਾ ਕੱਢ ਕੇ ਦਿੰਦੀ ਹੈ। 100 ਆਂਡਾ ਤੁਸੀਂ ਆਪਣੀ ਮਸ਼ੀਨ 'ਚ ਰੱਖੋਗੇ, 100 ਚੋਂ 75 ਬੱਚੇ ਤੁਹਾਡੇ ਕਿਤੇ ਨਹੀਂ ਗਏ, ਹਨਾ। ਤੇ ਬਾਕੀ ਜਿਹੜੇ ਦੂਜੇ ਆਂਡੇ ਆਪਾਂ ਉਹਨਾਂ ਨੂੰ ਖਰਾਬ ਨਹੀਂ ਕਹਿੰਦੇ, ਉਹ ਕਈ ਵਾਰੀ ਮੁਰਗਾ ਮੁਰਗੀ ਦਾ ਸੁਮੇਲ ਨਹੀਂ ਹੁੰਦਾ, ਉਹਦੇ ਕਰਕੇ ਫਰਟੀਲਾਈਜ਼ ਨਹੀਂ ਹੁੰਦੇ, ਤਾਂ ਕਰਕੇ ਆਂਡਾ ਖਰਾਬ ਨਿਕਲ ਜਾਂਦਾ। ਜੇ ਸਹੀ ਪ੍ਰੋਪਰ ਆਂਡਾ ਫਰਟੀਲਾਈਜ਼ ਹੋਵੇ, ਸਹੀ ਮੁਰਗੇ ਮੁਰਗੀਆਂ ਨਾਲ ਰੱਖੇ ਹੋਣ, ਜਿਵੇਂ ਪੰਜ ਮੁਰਗੀਆਂ ਮਗਰ ਇੱਕ ਮੁਰਗਾ ਰੱਖਿਆ ਹੋਵੇ, ਸਹੀ ਆਂਡਾ ਫਰਟੀਲਾਈਜ਼ ਹੋਵੇ ਤੇ ਸਾਰਿਆਂ 'ਚੋਂ ਬੱਚੇ ਨਿਕਲ ਜਾਂਦੇ ਆ। ਚਲੋ, ਇਹ ਸੀ ਆਪਣੀ ਛੋਟੀ ਜਿਹੀ ਵੀਡੀਓ ਤੇ ਆਪਣਾ ਛੋਟਾ ਜਿਹਾ ਪ੍ਰਯਾਸ ਵੀ ਹਰੇਕ ਦਾ ਕੰਮ ਸ਼ੁਰੂ ਕਰਕੇ ਦੇ ਦਈਏ ਆਪਾਂ, ਹਨਾ। ਕੋਈ ਬੱਚੇ ਲੈ ਕੇ ਜਾਊਗਾ, ਕੋਈ ਮਸ਼ੀਨ ਲਊਗਾ ਤੇ ਕੋਈ ਮੀਟ ਵਾਸਤੇ ਵੇਚੂ, ਕੋਈ ਅੰਡਿਆਂ ਵਾਸਤੇ ਵੇਚੂ, ਕੋਈ ਮੁਰਗੇ ਵੇਚੂ, ਕੋਈ ਮੁਰਗੀਆਂ ਵੇਚੂ, ਤੇ ਆਪਾਂ ਉਹਦੀ ਹੈਲਪ ਕਰਾਂਗੇ ਪੂਰੀ। ਤੇ ਆਪਾਂ ਸਿਰਫ ਇੱਕ ਬੇਨਤੀ ਹੈ ਤੁਹਾਡੇ ਮੂਹਰੇ, ਸਬਸਕ੍ਰਾਈਬ ਕਰ ਲਿਓ ਆਪਣੇ ਫੇਸਬੁੱਕ ਪੇਜ ਨੂੰ, YouTube channel ਨੂੰ। YouTube channel ਆਪਣਾ ਹੈਗਾ ਮਨੀ 88295, MANY, sorry, MANI 28295, money 88295। ਤੇ Kanakwalia EGG farming ਆਪਣਾ ਜੋ ਫੇਸਬੁੱਕ ਤੇ ਆ, ਇੰਸਟਾਗ੍ਰਾਮ ਵੀ ਆਪਣੀ ਇਸੇ ਪੇਜ ਤੇ ਆ। ਤੁਸੀਂ ਇੰਸਟਾਗ੍ਰਾਮ ਤੇ ਆਪਣੀ ਇਹ ਵੀਡੀਓ ਦੇਖਦੇ ਹੋ, ਚਾਹੇ ਫੇਸਬੁੱਕ ਤੇ ਦੇਖਦੇ ਹੋ, ਚਾਹੇ YouTube ਤੇ ਦੇਖਦੇ ਹੋ, ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ, ਤਾਂ ਕਿ ਅਸੀਂ ਵੀ ਪ੍ਰੇਰਿਤ ਹੋ ਸਕੀਏ ਕਿ ਤੁਸੀਂ ਸਾਡਾ ਵਧੀਆ ਸਾਥ ਦੇ ਰਹੇ ਹੋ, ਹਨਾ। ਤੇ ਅੱਗੇ ਹੋਰ ਪ੍ਰੇਰਿਤ ਹੋ ਕੇ ਕਿਸੇ ਦਾ ਕੰਮ ਚਲਾਈਏ ਆਪਾਂ ਤੇ ਨਾਲੇ ਆਪਣਾ ਵੀ ਕੰਮ ਚੱਲੇ, ਹਨਾ। ਤੇ ਇਹ ਸੀ ਛੋਟੀ ਜਿਹੀ ਵੀਡੀਓ, ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਮੁਰਗੇ ਮੁਰਗੀਆਂ ਦੀਆਂ ਵੀਡੀਓ, ਖੁਰਾਕ ਦੀਆਂ ਵੀਡੀਓ, ਪਾਲਣ ਪੋਸ਼ਣ ਦੀਆਂ, ਅੱਗੇ ਬਰੂਡਿੰਗ ਦੀਆਂ ਚੱਲਣਗੀਆਂ, ਛੋਟਾ ਬੱਚਾ ਕਿਵੇਂ ਪਾਲਣਾ, ਆਪਣੇ ਵਧੀਆ ਵਧੀਆ ਵੀਡੀਓ ਆਉਂਦੀਆਂ ਰਹਿਣਗੀਆਂ। 10 ਕੁ ਮਿੰਟ ਦੀ ਵੀਡੀਓ ਹੁੰਦੀ ਹੈ ਆਪਣੀ। ਤੇ ਬਾਕੀ ਰੀਲਾਂ ਆਪਾਂ ਡੇਲੀ ਇੱਕ ਦੋ ਪੈਂਦੀਆਂ ਫੇਸਬੁੱਕ ਪੇਜ ਤੇ ਆਪਣੇ ਤੇ। ਤੇ ਚਲੋ, ਵੀਡੀਓ ਬਾਹਲੀ ਵੱਡੀ ਨਹੀਂ ਕਰਦੇ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ। ਧੰਨਵਾਦ ਜੀ।